ਇਹ ਸਾਰੇ ਤੁਸੀਂ ਆਪਣੇ ਆਪਣੀ ਫੈਮਿਲੀ ਸਾਰੀ? ਠੀਕ ਹੈ ਜੀ, ਚਲੋ ਬਹੁਤ ਬਹੁਤ ਮੁਬਾਰਕਾਂ ਨਾਲੇ ਤੁਹਾਨੂੰ ਸਾਰਿਆਂ ਨੂੰ। ਹੂੰ ਕਿੱਦਾਂ ਦਾ ਲੱਗਾ ਅੱਜ ਬੜੇ ਦਿਨਾਂ ਬਾਅਦ ਆ ਗਏ?
ਵਧੀਆ ਲੱਗਾ।
ਹੈਂ,
ਪਿੰਡਾਂ ਵਾਲਾ ਮਾਹੌਲ ਪਿੰਡਾਂ ਵਾਲਾ ਹੀ ਹੈ ਤੇ ਸ਼ਹਿਰਾਂ ਵਾਲਾ ਸ਼ਹਿਰਾਂ ਵਾਲਾ ਹੀ ਹੈ।
ਆਹੋ ਇਹ ਤੇ ਗੱਲ ਹੈਗੀ ਹੈ। ਲੰਗਰ ਲਾਇਆ। ਲਓ ਜੀ,
ਆਣਗੀਆਂ
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਇੱਥੇ ਬੈਠੇ ਸਾਰੇ।
ਤੇ ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਚਲੋ ਪਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰਹਿਣ ਸਾਰੇ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ। ਤੇ ਅੱਜ ਦਾ ਵਲੌਗ ਇਦਾਂ ਵੀ ਅੱਜ ਆਪਾਂ ਚੱਲੇ ਹਾਂ ਜੀ ਮਾਸੀ ਜੀ ਘਰੇ, ਬੜੇ ਦਿਨ ਦੇ ਲਾਰੇ ਲਾਏ ਉਹਨਾਂ ਨੂੰ। ਤੇ ਅੱਜ ਮਾਸੀ ਘਰ ਜਾਵਾਂਗੇ, ਦੋ ਚਾਰ ਦਿਨ ਖਲੋ ਕੇ ਮਾਮੇ ਹੋਣਾ ਘਰ ਜਾਵਾਂਗੇ। ਤੇ ਰੋਜ਼ ਨਹੀਂ ਨਿਕਲਿਆ ਜਾਂਦਾ ਤੇ ਵਾਰੋ ਵਾਰੀ ਕਰਕੇ ਜਾਵਾਂਗੇ।
ਚਾਰ ਤੇ ਨਹੀਂ ਕੀਤਾ ਹੁਣੇ, ਚਾਰ ਤੇ ਨਹੀਂ ਕੀਤਾ, ਦੋ ਕੀਤਾ ਵਾ।
ਛੁੱਟੀਆਂ ਪਈਆਂ ਨਿਆਣਿਆਂ ਨੂੰ ਤੇ ਪੂਨਮ ਨੇ ਵੀ ਜਾਣਾ ਆਪਣੇ ਉਦੋਂ ਕੇ, ਮੈਂ ਕਹਿੰਦਾ ਜਾਓ ਤੁਸੀਂ ਤੇ ਫੇਰ ਅਸੀਂ ਜਾਣਾ ਪਿਕਨਿਕ ਮਨਾਉਣ। ਤੇ ਮਨਕੀਤ ਕਹਿੰਦਾ ਨਹੀਂ ਜੀ ਅਸੀਂ ਵੀ ਜਾਣਾ। ਤੇ ਹੁਣ ਆਪਾਂ ਚੱਲੇ ਮਾਸੀ ਜੀ ਘਰੇ ਤੇ ਬਾਅਦ 'ਚ ਤੁਹਾਨੂੰ ਮਿਲਦੇ ਹਾਂ ਜੀ ਉੱਥੇ ਜਾ ਕੇ।
ਕਿੱਥੇ ਮਨਾਉਣ ਚੱਲੇ ਮਾਸੀ ਘਰੇ?
ਤੇ ਗੱਡੀ ਨੂੰ ਮਾੜਾ ਜਿਹਾ ਪਾਣੀ ਮਰਾਉਣਾ ਆਪਾਂ ਇੱਥੋਂ ਸਰਵਿਸ ਸਟੇਸ਼ਨ ਤੋਂ, ਤੇ ਮਰਾ ਲਈਏ ਜੀ।
ਓਏ ਹੋਏ ਹੋਏ, ਸਾਨੂੰ ਬਾਹਰ ਕੱਢ ਦਿਓ ਸਾਰਾ।
ਠੀਕ ਹੈ ਜੀ, ਤੇ ਮਿਲਦੇ ਹਾਂ ਤੁਹਾਨੂੰ ਬਾਅਦ ਚੋਂ। ਹੈਂ,
ਸ਼ੀਸ਼ੇ ਖੋਲੋ, ਸ਼ੀਸ਼ੇ ਸ਼ੀਸ਼ੇ ਨਹੀਂ। ਮੰਮਾ ਜੀ,
ਲਓ ਗਾਇਸ, ਆਪਾਂ ਪਾਣੀ ਮਰਾਉਣ ਗਏ ਸੀ ਗੱਡੀ ਤੇ, ਤੇ ਉੱਥੇ ਹੈਗਾ ਰਸ਼ ਤੇ ਟਾਈਮ ਲੱਗ ਜਾਣਾ ਤੇ ਇੰਨਾ ਟਾਈਮ ਨਹੀਂ ਆਪਣੇ ਕੋਲ। ਆਪਾਂ ਸੋਚਿਆ ਚਲੋ ਬਾਹਰੋਂ ਬਾਹਰ ਪਾਣੀ ਮਰਾ ਲਾਂਗੇ, ਲੇਕਿਨ ਨਹੀਂ। ਤੇ ਹੁਣ ਆਪਾਂ ਕੀ ਕਰਨ ਲੱਗੇ ਆ ਜੀ ਕਿ ਚਾਲੇ ਪੈ ਗਏ ਆ ਜੀ ਬੇਟ ਇਲਾਕੇ ਨੂੰ। ਤੇ ਤੁਸੀਂ ਵਿਊ ਵੇਖੋ ਸਾਹਮਣੇ ਵਾਲਾ, ਠੀਕ ਹੈ ਜੀ।
ਪਾ ਕੇ ਨਾ
ਆ ਜੀ ਆਪਣੇ ਭਾਜੀ ਹੋਣਾ ਦਾ ਪੈਟਰੋਲ ਪੰਪ, ਤੇ ਤੇਲ ਤੂਲ ਇੱਥੋਂ ਪਾਇਆ ਕਰੋ, ਠੀਕ ਹੈ ਜੀ। ਤੇ।
बर्गर किंग में मिले।
ਲਓ ਜੀ, ਹੁਣ ਆਪਾਂ ਇੱਥੋਂ ਹੋਣਾ ਰਾਈਟ, ਕਿਉਂਕਿ ਇਹਨਾਂ ਦਾ ਇੱਕ ਵਿਚਲਾ ਰਸਤਾ ਬੜਾ ਖਰਾਬ ਆ, ਖੱਡੇ ਟੋਏ ਬੜੇ ਆ। ਹੁਣ ਆਪਾਂ ਚੱਲੇ ਆ ਜੀ ਭੈਣੀ ਮੀਆਂ ਖਾਨ ਵਾਲੇ ਰੋਡ ਤੋਂ, ਫਿਰ ਆਪਾਂ ਘੋੜੇਵਾਂ ਤੋਂ ਹੋ ਜਾਣਾ ਫਿਰ ਰਾਈਟ, ਤੇ ਵਿੱਚੋਂ ਵਿੱਚ ਹੀ ਜਾਣਾ ਆਪਾਂ,
ਰਾਈਟ ਰਾਈਟ।
ਉਹ ਕਹੋ ਦੂਜੀ ਗੱਡੀ ਲੈ ਜੀ ਦੀ ਇਹ ਨੀ ਜਾਂਦੀ।
ਕਿਉਂਕਿ ਦੂਜੀ ਗੱਡੀ ਲੈ ਜੀ ਦੀ ਖੱਡੇ ਟੋਇਆਂ 'ਚ ਉਹ ਪਰਵਾਹ ਨਹੀਂ ਕਰਦੇ ਹੁੰਦੀ। ਲੇਕਿਨ ਚਲੋ ਹੁਣ ਇਹ ਥੋੜ੍ਹੀ ਗੱਡੀ ਨਵੀਂ ਨਵੀਂ ਆ ਤੇ ਚਾਅ ਤਾਂ ਹੁੰਦਾ ਕਿ ਟੋਏ ਖੱਡੇ ਤੋਂ ਬਚਾਇਆ ਜਾਏ ਬਚਾਇਆ ਜਾਏ।
ਹੁਣ ਪਸੀਨਾ
ਤੁਸੀਂ ਲੱਗਣਾ ਚਾਰ
ਤੇ
ਜਾ ਕੇ ਆਈਆਂ ਤੋਂ
ਅੱਗੇ ਚਾਰ ਨਹੀਂ ਅੱਗੇ ਨਹੀਂ ਦੋ ਦੇ ਅੱਗੇ ਹਵਾ ਆਉਂਦੀ ਪਈ ਆ।
ਹਵਾ ਆਉਂਦੀ ਪਈ ਆ।
ਆਏ ਇਹ ਬੜੀ ਤਗੜੀ ਚੀਜ਼ ਹੈ। ਇਧਰ ਆਪਾਂ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ ਤੇ ਘੋੜੇ ਮੱਧ ਦੋ ਤਿੰਨ ਕਿਲੋਮੀਟਰ ਤੇ ਅੱਜ ਭਾਜੀ ਹੁਣ ਦਾ ਨਵਾਂ ਸਰਵਿਸ ਸਟੇਸ਼ਨ ਖੁੱਲ੍ਹਾ ਤੇ ਤੇ ਅੱਜ ਸ਼ੁਰੂਆਤ ਕੀਤੀ ਹੈ ਤੇ ਅੱਜ ਪਹਿਲੀ ਗੱਡੀ ਸਾਡੀ ਇੱਥੇ ਪਹੁੰਚੀ ਹੈ। ਤੇ ਆਪਾਂ ਪਹਿਲਾਂ ਪਿੱਛੇ ਵੀ ਗਏ ਸੀ ਤੇ ਉੱਥੇ ਰਸ਼ ਬੜਾ ਸੀ ਤੇ ਅੱਜ ਰਸਤੇ 'ਚ ਵੇਖ ਲਿਆ ਇਹਨਾਂ ਨੂੰ ਤੇ ਨਜ਼ਰ ਪੈ ਗਈ ਤੇ ਆਪਾਂ ਰੁਕ ਗਏ। ਤੇ ਚਲੋ ਵਾਹਿਗੁਰੂ ਪਰਮਾਤਮਾ ਹਰ ਇੱਕ ਦਾ ਕੰਮ ਚਲਾਵੇ। ਤੇ ਇੱਥੇ ਸਾਰੇ ਪਰਿਵਾਰ ਬੈਠੇ ਆ ਤਾਂ ਮੂੰਹ ਮਿੱਠਾ ਕਰਵਾਇਆ ਠੀਕ ਹੈ ਸਾਰਿਆਂ ਦਾ, ਤੇ ਬਹੁਤ ਵਧੀਆ ਲੱਗਾ।
ਪੁਰਾਣੇ ਵਾਲਾ ਜ਼ਮਾਨਾ ਦੇਖੀਏ ਤਾਂ ਵਧੀਆ ਲੱਗਦਾ ਵਾ। ਹਾਂਜੀ।
ਆਹ ਫੜੇ, ਆਹ ਫੜੀ ਮਾੜਾ ਜਿਹਾ ਮੈਂ। ਤੇ ਚਲ ਲਓ ਜੀ, ਇਹ ਸਾਰੇ ਤੁਸੀਂ ਆਪਣੇ ਆਪਣੀ ਫੈਮਿਲੀ ਸਾਰੀ? ਠੀਕ ਹੈ ਜੀ, ਚਲੋ ਬਹੁਤ ਬਹੁਤ ਮੁਬਾਰਕਾਂ ਨਾਲੇ ਤੁਹਾਨੂੰ ਸਾਰਿਆਂ ਨੂੰ। ਹੂੰ ਚਲੋ ਵੇਖ ਲਓ ਜੀ, ਲੋਕੇਸ਼ਨ ਤੁਹਾਨੂੰ ਫੇਰ ਦੱਸ ਦਿੰਨੇ ਆ। ਇੱਧਰੋਂ ਤੁਗਲਵਾਲ ਵੱਲੋਂ ਆਉਂਦੇ ਆ ਭੈਣੀ ਵਾਲੇ ਰੋਡ ਤੇ, ਯਾਨੀ ਕਿ ਤੁਗਲਵਾਲ ਤੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਜੇ ਤੁਗਲਵਾਲ ਆਓਗੇ ਤਾਂ ਰਾਈਟ ਸਾਈਡ ਤੇ ਤੁਹਾਨੂੰ ਮਿਲਣਾ। ਠੀਕ ਹੈ ਜੀ। ਇਹ ਭਲਾ ਰਸਤਾ ਕਿੱਧਰ ਨੂੰ ਜਾਂਦਾ ਭਲਾ? ਹਾਂਜੀ, ਇਹ ਬੇਰੀਆਂ ਨੂੰ ਰਸਤਾ ਜਾਂਦਾ ਜੀ। ਜੇ ਤੁਸੀਂ ਉੱਧਰੋਂ ਵੀ ਐ ਨੂੰ ਆਓ ਤੇ ਤੁਹਾਨੂੰ ਬਿਲਕੁਲ ਨਾਲ ਹੀ ਲੱਭੂਗਾ ਜੀ, ਲੈਫਟ ਲੈਫਟ ਵਾਲੀ ਸਾਈਡ ਤੇ ਮਿਲੂਗਾ ਤੁਹਾਨੂੰ। ਠੀਕ ਹੈ ਜੀ। ਤੇ ਬਹੁਤ ਆਵਾਜਾਈ ਇਸ ਰੋਡ ਤੇ ਵੀ।
ਤੇ ਜ਼ਰੂਰ ਇੱਥੇ ਵਿਜ਼ਿਟ ਕਰਿਓ। ਠੀਕ ਹੈ ਜੀ। ਬਾਕੀ ਵੇਖੋ ਜੀ ਕਿੰਨਾ ਸੋਹਣਾ ਵਿਊ ਆ ਤੇ ਬਾਕੀ ਛਾਵੇਂ ਸਾਰੇ ਬੈਠੇ, ਸਾਰਾ ਪਰਿਵਾਰ ਬੈਠਾ। ਤੇ ਅਚਾਨਕ ਹੀ ਨਜ਼ਰ ਪੈ ਗਈ ਤੇ ਮੈਂ ਪੁੱਛਣ ਡਿਆ ਸੀ ਪੂਨਮ ਨੂੰ, ਮੈਂ ਪੂਨਮ ਗੱਡੀ ਧੋਣੀ ਹੈ ਤੇ ਕਿੱਥੋਂ ਧੋਈਏ? ਮੈਨੂੰ ਲੱਗਦਾ ਕੋਈ ਨਹੀਂ ਆਉਣਾ, ਤੇ ਰੱਬ ਵੱਲੋਂ ਹੀ ਅੱਜ ਅੱਜ ਸਾਡੀ ਕਿਸਮਤ ਇੱਥੇ ਹੀ, ਸ਼ੁਰੂਆਤ ਇੱਥੋਂ ਹੋਣੀ ਸੀ। ਚਲੋ ਬਹੁਤ ਵਧੀਆ ਲੱਗਾ।
ਨਹੀਂ ਨਹੀਂ।
ਤੇ ਹੁਣ ਆਪਾਂ ਤੁਹਾਨੂੰ ਗੱਡੀ ਆਪਣੀ ਇੱਕ ਵਾਰੀ ਵਿਖਾਲ ਦਿੰਨੇ ਆ। ਤੁਹਾਨੂੰ ਅਸੀਂ ਗੱਡੀ ਰੂਬਰੂ ਨਹੀਂ ਕਰਾਈ, ਮੈਂ ਗੱਡੀ ਥੋੜ੍ਹੀ ਜਿਹੀ ਪਾਣੀ ਮਰਵਾ ਲਈ ਹੈ। ਲਓ ਜੀ ਕਰੋ ਚੈੱਕ। ਗੱਡੀ ਨਾ ਥੋੜ੍ਹੀ ਗੱਡੀ ਜ਼ਿਆਦਾ ਗੰਦੀ ਨਹੀਂ ਹੋਈ, ਥੋੜ੍ਹੀ ਜ਼ਿਆਦਾ ਮਾੜਾ ਮੋਟਾ ਪਾਣੀ ਮਰਾਉਣਾ ਸੀ। ਤੇ ਵੀਰ ਜੀ ਹੁਣਾਂ ਦਾ ਨਵਾਂ ਨਵਾਂ ਕੰਮ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਰ ਨੂੰ ਸਪੋਰਟ ਮਿਲੇ। ਠੀਕ ਹੈ ਜੀ। ਤੇ ਜਨਰੇਟਰ ਵੀ ਰੱਖਿਆ ਵੀ ਭਾਜੀ ਹੁਣਾਂ ਨੇ, ਜੇ ਲਾਈਟ ਨਾ ਹੋਵੇ ਤੇ ਜਨਰੇਟਰ ਚਲਾ ਲੈਣਗੇ ਤੇ ਤੁਹਾਨੂੰ ਬਿਠਾਇਆ ਨਹੀਂ ਜਾਊਗਾ, ਵੇਟ ਨਹੀਂ ਕਰਾਈ ਜਾਊਗੀ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਜੀ ਬੇਟ ਇਲਾਕੇ 'ਚ ਜਾ ਕੇ। ਠੀਕ ਹੈ ਜੀ।
ਚਾਚੀ ਦੁਬਾਰਾ ਚਲਾਇਓ।
ਲਓ ਗਾਈਸ, ਆਪਾਂ ਪਹੁੰਚ ਗਏ ਹਾਂ ਜੀ ਕੋਟ ਖਾਨ ਮੁਹੰਮਦ। ਇਹ ਹੈ ਜੀ ਦਤਾਰਪੁਰ। ਦਤਾਰਪੁਰ ਤੋਂ ਬਾਅਦ ਆ ਜਾਂਦਾ ਜੀ ਆਪਣਾ ਕੋਟ ਖਾਨ ਮੁਹੰਮਦ ਜੀ। ਆਹ ਟਾਵਰ ਦੀ ਨਿਸ਼ਾਨੀ ਵੇਖ ਲਓ।
ਨਹੀਂ,
ਲਓ ਗਾਈਸ,
ਹੋਰ ਦੇਖੀ ਨਿਸ਼ਾਨੀ।
ਆਹ ਵੇਖੋ, ਆਹ ਸੇਵਾ ਸਾਡੇ ਫੁੱਲੂ ਵੱਲੋਂ ਹੈ। ਫੁੱਲੂ
ਰਾਜੇ ਨੂੰ ਚੜ ਗਿਆ ਮੈਂ ਤੂੰ ਲਈ ਤਲਵਾਰ, ਖੜਾ ਰਾਣੀ ਦੇ ਸਿਰੇ ਤੇ, ਖੜਾ ਰਾਣੀ ਦੇ ਸਿਰੇ ਤੇ ਰਾਜਾ ਸਲਵਾਨ।
ਲਓ ਜੀ, ਇੱਧਰ ਸਾਡੇ ਨਿਆਣੇ ਡੇ ਸੇਵਾ ਕਰਨ, ਛਬੀਲ ਦਾ ਲੰਗਰ ਲਾਇਆ।
ਲਾਲੀਆਂ ਹੋਇਆ ਰਤੋ ਰਤ, ਪੂਰਨ ਅੱਗੋਂ ਉੱਠ ਕੇ ਫੜ ਲੈ ਰਾਜੇ ਦੇ ਹੱਥ।
ਲਓ ਜੀ, ਲਓ ਜੀ, ਅਸੀਂ ਪਹੁੰਚੇ ਹਾਂ ਮਾਸੀ ਘਰ। ਇੱਧਰ ਸਾਡੇ ਭਾਬੀ ਜੀ, ਤੇ ਭਾਬੀ ਨੇ ਰੋਟੀ ਖਵਾਈ, ਰਾਜਮਾ ਚੌਲ, ਚਟਨੀ, ਪ੍ਰਸ਼ਾਦੇ।
ਚਾਚੂ ਮੰਗਣ ਡਿਆ, ਚਾ- ਚਾਚੂ ਮੰਗਣ ਡੇ ਚਾਬੀ।
ਹੈਂ ਕੀ ਦੇਣਾ ਚਾਬੀ ਪਹਿਲਾਂ ਤੁਸੀਂ ਨਹਾਉਣਾ ਤੁਸੀਂ। ਲਓ ਗਾਈਸ, ਹੁਣ ਭਾਬੀ ਪਤਾ ਨਹੀਂ ਕੀ ਬਣਾਉਣ ਡਏ ਆ। ਚੌਲ ਘੱਟ ਜੇ ਲੱਗਦਾ, ਇਹ ਰਾਤ ਦੀ ਤਿਆਰੀ ਹੋ ਗਈ ਹੁਣ।
ਹੁਣ ਰਾਤ ਦੀ ਰੋਟੀ ਬਣਾਉਣ ਦੇ।
ਆਹੋ ਚਾਰ ਤੇ ਵੱਜ ਗਏ ਨੇ ਤੇ ਚਲੋ ਚਲੋ ਜੀਆਂ ਨਾਲ ਟਾਈਮ ਲੰਘ ਜਾਂਦਾ, ਭਾਵੇਂ ਉਦਾਂ ਨਾ ਲੰਘੇ।
ਰੱਜ ਗਏ ਆ।
ਹੁਣ ਤੁਸੀਂ ਨਹਾਓ ਬੰਬੀ ਤੇ ਮੋਟਰ ਤੇ ਨਹਾਓ।
ਬਸ ਚੱਲੇ ਆਪਾਂ।
ਚਲੋ। ਚਲੋ, ਹੈਲੋ ਫਰੈਂਡ।
ਹੈਲੋ ਗਾਇਸ, ਨਹਾਉਣਾ ਨਹਾਉਣਾ?
ਹਾਂਜੀ।
ਚਲੋ ਉਹ ਗੁਰਪ੍ਰੀਤ, ਤੂੰ ਤੂੰ ਨਹਾਉਣਾ? ਤੂੰ ਦਰਸ਼ਨ? ਨਹੀਂ ਸਰ, ਤੂੰ ਨਹੀਂ ਨਹਾਉਣਾ।
ਨਹੀਂ ਨਾ, ਮੈਂ ਨਹੀਂ ਇੰਨੇ ਨਹੀਂ ਰਹਿਣਾ ਬਸ ਸਾਰੇ।
ਇੱਧਰ ਸਾਡੀ ਮਾਸੀ ਤੇ ਇੱਧਰ ਸਾਡਾ ਚੌਧਰੀ ਸਾਹਿਬ ਆਏ ਕੱਦੂ ਕਰਕੇ ਪੌਣੇ ਦੋ ਕਿੱਲੇ। ਤੇ ਵੀਰ ਗਰਮੀ ਨਾਲ ਬਹੁਤ ਜ਼ਿਆਦਾ ਉਹ ਬਾਹਰ, ਤੇ ਵੀਰ ਰੋਟੀ ਖਾ ਲਓ ਟਾਈਮ ਨਾਲ।
ਨਾ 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 ਨਾ।
ਚਲੋ ਫਿਰ ਯਾਰ, ਉੱਥੇ ਟਾਈਮ ਵੇਖੋ ਕਿੰਨਾ ਹੋਣ ਡਿਆ, ਚਾਰ ਵੱਜ ਗਏ ਆ।
ਲਿਆਓ ਚਾਬੀ ਆਪਣੀ ਆਪਣੀ ਚਲੋ ਚਾਚੂ, ਤੁਸੀਂ ਵੀ ਆਪਣੇ ਨਾਲ ਚਲੋ ਚੱਲਦੇ ਆਂ।
ਚਲੋ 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 ਜਲਦੀ। ਲਓ ਜੀ, ਬਾਹਰ ਬਹੁਤ ਜ਼ਿਆਦਾ
ਤੁਸੀਂ ਆਪਣੇ ਡੈਡਾ ਨੂੰ ਆ। ਹਾਏ ਗਰਮੀ।
ਗਰਮੀ ਆ,
ਚਲੋ ਇੱਕ ਬੰਬੀ ਡੁਬਕੀ ਲਾਉਣਗੇ, ਗਰਮੀ ਗਰਮੀ ਆਪੇ ਸਾਰੀ।
ਉੱਦਾਂ ਹਵਾ ਚੱਲਣ ਡਈ ਆ, ਲੇਕਿਨ ਅੰਦਰੋਂ ਜਦੋਂ ਬਾਹਰ ਆਈਏ ਤਾਂ ਜ਼ਿਆਦਾ ਸੇਕ ਲੱਗਦਾ, ਲੇਕਿਨ ਉੱਦਾਂ ਠੀਕ ਆ।
ਪਾਪਾ ਕੱਢੋ ਕੱਢੋ।
ਹਵਾ ਚੱਲਣ ਡਈ ਬਹੁਤ ਸ਼ਾਨਦਾਰ।
ਪਾਪਾ ਤੁਹਾਨੂੰ ਨਹੀਂ ਪਤਾ।
ਅਸੀਂ ਤੁਰੇ ਜਾਂਦੇ ਆਪਾਂ ਲੈ ਕੇ ਆਂਦੇ ਲਿਫਾਫਾ।
ਚਲੋ ਜੀ,
ਲੈ ਆ ਮਨ ਲਿਫਾਫਾ ਲੈ ਆ।
ਓਏ ਆਪਾਂ ਭੱਜੀਏ।
ਉਹ ਮਨ ਲਿਫਾਫਾ ਲੈ ਆ।
ਪਾਪਾ ਲਿਆਓ।
ਹੌਲੀ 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 ਬੰਦ ਕਰੀ। ਚਲੋ ਜੀ।
ਕਰ ਦੋ ਲੋ ਅੱਲੋ ਚਾਚੂ ਜੀ।
ਹੂੰ ਹੂੰ ਚਲੋ ਜੀ, ਬੱਚੇ ਕਹਿੰਦੇ ਸੀ ਕਿ ਆਪਾਂ ਨਹਾਉਣਾ ਜੀ ਮੋਟਰ ਤੇ, ਤੇ ਮੈਂ ਚਲੋ ਪੰਜ ਮਿੰਟ ਪਹਿਲਾਂ ਵੀਰ ਇੱਥੇ ਗਾਈਆਂ ਬੰਨ੍ਹਦੇ ਹੁੰਦੇ ਸੀ ਆਪਣੇ ਡੰਗਰ, ਹੁਣ ਇੱਥੇ ਨਹੀਂ ਬੰਨ੍ਹਦੇ, ਹੁਣ ਉੱਥੇ ਬੰਨ੍ਹਦੇ ਆ। ਲਓ ਜੀ, ਵੀਰ ਦੀ ਪਨੀਰੀ ਤਿਆਰ ਆ ਤੇ ਉਹ ਸਾਹਮਣੇ ਆਪਣੇ ਕੱਦੂ ਕਰਕੇ ਆਇਆ ਵੀਰ। ਹੁਣ ਉੱਥੇ ਝੋਨਾ ਲਾਉਣਾ ਇਹਨਾਂ ਨੇ ਭਈਆਂ ਨੇ ਕੱਲ੍ਹ, ਕੱਲ੍ਹ ਕੀ ਸ਼ਾਮਾਂ ਨੂੰ ਆ ਜਾਣਾ ਉਹਨਾਂ ਨੇ ਲਾਉਣ ਵਾਸਤੇ। ਤੇ ਹੁਣ ਉੱਧਰ ਹੋਰ ਪਾਸੇ ਪਾਣੀ ਛੱਡਿਆ ਲੱਗਦਾ। ਤੇ ਨਿਆਣੇ ਜਿੱਦ ਕਰਨ ਡੇ, ਕਹਿੰਦੇ ਨਹਾਉਣਾ ਵਾ, ਸਵੀਮਿੰਗ ਕਰਨੀ ਆ।
ਚਾਚੂ ਅੱਲਾ ਤੁਸੀਂ ਬਦਲ ਇੱਧਰ ਆ ਕੇ ਹਲੋ।
ਇੱਧਰ ਵੀਰ ਦਾ ਡੰਗਰ ਵੱਛਾ ਵਾ, ਠੀਕ ਆ, ਛਾਂ ਦੀ ਛਾਂ ਵਾ, ਛਾਂ ਬਹੁਤ ਜ਼ਿਆਦਾ ਵਾ ਤੇ ਬਹੁਤ ਵਧੀਆ ਹਵਾ ਚੱਲਣ ਡਈ, ਨਾਲੇ ਛਾਂ ਦੀ ਛਾਂ ਹੈ।
ਤੁਸੀਂ ਆਪਣੇ ਉਹ ਉਧਰ ਬਦਲ ਆਓ। ਜਾਓ। ਆ ਇੱਧਰ ਆ ਜਾ। ਮੇਰੀ ਯਾਰ ਵਾਈਟ ਆ, ਮੇਰੀ ਵਾਈਟ ਆ ਲੱਗੇ ਹੁਣ।
ਚਲੋ ਬਈ ਨਿਆਣਿਓ, ਬਿਲਕੁਲ ਮਜ਼ੇ ਨਾਲ ਨਹਾਇਓ, ਠੀਕ ਹੈ।
ਮੇਰੀ ਵਾਈਟ ਆ ਟੀ-ਸ਼ਰਟ ਖੁਸ਼ੀ ਦੀ ਆ ਬਲੈਕ ਸਾਡੀ।
ਲਓ ਗਾਇਸ, ਇੱਥੇ ਕੋਈ ਸਾਲ ਕੀ ਦੋ ਸਾਲ ਪਹਿਲਾਂ ਚਾਚਾ ਜੀ ਹੁਣੀ ਆਏ ਸੀ ਆਪਣੇ ਅੰਮ੍ਰਿਤਸਰੋਂ, ਉਦੋਂ ਇੱਥੇ ਨਹਾਤੇ ਸੀ ਆ ਕੇ, ਬੜੀ ਗਰਮੀ ਸੀ ਉਦੋਂ ਵੀ। ਤੇ ਅੱਜ ਆਪਣੇ ਨਿਆਣੇ ਲੱਗੇ ਨਹਾਉਣ ਨਹਾਉਣ ਲੱਗੇ ਅੱਜ ਇੱਥੇ।
ਆਪਾਂ ਤਾਂ ਨੰਗੇ ਨੰਗੇ ਨੂੰ।
ਨਾਲੋ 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 ਮਿੰਟੋ ਮਿੰਟ। ਆ ਕੀ ਹੋਇਆ ਤੇਰੀ ਉੱਥੇ ਓਏ?
ਮੱਛਰ ਲੜਿਆ।
ਹੈਂ, ਖੁਰ ਕੇ ਨਾ ਕਰ ਫਿਰ।
ਮੱਛਰ ਲੜਿਆ ਮੱਛਰ। ਨਹੀਂ ਖੁਰਕਦਾ, ਖੁਰਕਰ ਖੁਰਕ ਹੁੰਦੀ ਆ।
ਹੂੰ
ਪੱਠੇ ਆਓ, ਵੇਖੋ ਪੱਠੇ ਕਿੰਨੇ।
ਆ ਰੱਖੋ।
ਉਹ ਇਦਾਂ ਨਾ ਲੜਾ ਮੈਂ ਯਾਰ।
ਹੂੰ
ਕੈਪਰੀ ਪਾ ਕੇ ਤੁਰ ਜਾਣਗੇ ਆਪੇ ਘਰ।
ਅੱਛਾ, ਲੱਗ ਗਿਆ ਪਤਾ।
ਲਓ ਜੀ,
ਮੈਂ ਪੈਂਟ ਲਾਵਾਂ?
ਹੋਰ ਲਾਉਣੀ ਸੀ।
ਮੈਂ ਨੰਗਾ ਹੀ ਆ।
ਨੰਗਾ ਹੀ ਆ।
ਇਹਨਾਂ ਦੀ ਪਾਰਟੀ ਇੱਥੇ ਆ। ਉਹ ਨੰਗੇ ਹੋ ਗਏ ਇੱਥੇ ਸਾਰੇ ਸਾਹਮਣੇ ਹੀ। ਗੁਰੀ ਨੰਗਾ ਹੋਣ ਲੱਗਾ ਏ। ਸ਼ੇਮ ਸ਼ੇਮ ਹੋ ਚਲੀ।
ਥੁੱਕ ਨਿਕਲਣ। ਸੈਂਡਲ ਲਾ ਕੇ ਵਿੱਚ ਵੜਨਾ, ਸੈਂਡਲ ਪਾ ਕੇ।
ਮੈਂ ਤੇ ਚੱਪਲ ਪਾ ਕੇ ਵੜ ਸਕਦਾ।
ਨਾ ਯਾਰ।
ਆਹੋ,
ਨਾ ਲਓ।
ਨਾਲੋਂ ਨਹਾਉਣਾ ਤੇ
ਪਾ ਪਾਣਾ ਗਵਾ ਦਿਓ।
ਇੱਥੇ ਰੱਖੋ।
ਚਲੋ ਯਾਰ, ਜਲਦੀ ਕਰੋ ਜਾ ਕੇ ਅਸੀਂ ਆਪਣਾ ਵੀ ਫਿਰ ਉਧਰ ਵੇਖਣਾ ਡੰਗਰਾਂ ਦਾ, ਲੇਟ ਹੋ ਜਾਣਾ, ਫਿਰ ਭਾਜੜਾਂ ਨੂੰ ਪੈਣੀ ਆ।
ਪੈਂਟ ਫੜੋ।
ਓਏ ਮਨ, ਜ਼ਿਆਦਾ ਨਾ ਵਿੱਚ ਜਾਈ ਪਾਣੀ ਥੱਲੇ।
ਚਲੋ ਵੀ ਚਲੋ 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 ਨਿਆਣਿਓ,
ਗੁੱਤਾਂ ਬੰਨ, ਗੁੱਤਾਂ।
ਨਹੀਂ, ਡੂੰਘਾ ਨਹੀਂ ਆ, ਡੂੰਘਾ ਨਹੀਂ ਹੈਗਾ।
ਧਿਆਨ ਨਾਲ ਨਹਾਉਣਾ, ਸਲਿੱਪ ਨਾ ਕਰਿਓ, ਸੱਟ ਸੁੱਟ ਨਾ ਲੱਗੇ।
ਆ ਇਧਰ ਆ, ਆ ਫੜ ਕੇ
ਡੂੰਘਾ ਮਾਸਾ ਨਹੀਂ ਹੈ ਵਿੱਚ, ਡੂੰਘ ਮਾਸਾ।
ਲਓ ਜੀ, ਆਹ ਹੈ ਆਪਣੇ ਵੀਰ ਦਾ ਟਰੈਕਟਰ
ਲਾਣੀ।
ਅੱਠ ਸੌ ਪਚਵੰਜਾ।
ਨਹੀਂ, ਇੱਧਰ ਆ।
ਫੇਰ ਗਿੱਲਾ ਹੋਣਾ ਹੀ ਹੋਣਾ ਏਦਾਂ।
ਲੈ ਲੰਬਾ ਮੈਂ।
ਆ ਫੜ, ਮੈਂ ਤੋੜ ਲਿਆ
ਯਾ ਚਾਚੂ।
ਚਲੋ ਓਏ,
ਚਲੋ।
ਆ ਲਾ ਲੋ ਇਹ।
ਛਾਲ ਨਹੀਂ ਮਾਰਨੀ ਵਿੱਚ, ਬਿਲਕੁਲ ਪਿਆਰ ਨਾਲ ਵਿੱਚ ਛਾਲਾਂ ਨਹੀਂ ਮਾਰਨੀਆਂ ਵਿੱਚ।
ਨੰਗੇ ਪੈਰੀ। ਚਲੋ ਗਾਣੇ ਲੈ ਨੰਗੇ ਪੈਰੀ।
ਨਾਲੋ ਨਾਲੋ।
ਮੇਰੇ ਕੱਚਾ ਲੱਗ ਗਿਆ।
ਓਏ, ਆਪਣੇ ਇੱਕ ਜਗ੍ਹਾ ਬਹਿ ਕੇ ਨਹਾਈ ਜਾਓ, ਵਿੱਚ ਬਹਿ ਜਾਓ ਘੜੀ ਬਸ, ਸੱਟ ਨਾ ਲਵਾਇਓ।
ਨਹੀਂ।
ਚਲੋ ਕੁਝ ਨਾਲੋਂ ਵਿੱਚ ਵੜ ਜਾਓ। ਓਏ ਉਧਰ ਕਿਉਂ ਮਤ ਮਤ।
ਚੱਲੀ ਮਿੱਟੀ ਆ। ਨਹੀਂ
ਸਰੋਵਰ ਆ ਵਿੱਚ।
ਨਹੀਂ, ਕੁਝ ਥੋੜੀ ਹੈ, ਥੋੜੀ ਆ।
ਲਓ ਜੀ, ਪੂਰੀ ਸਵੀਮਿੰਗ।
ਝੰਡਾ ਖੜੀ ਖੜੀ।
ਕੜੀ ਵਾਟਰਪ੍ਰੂਫ ਨਹੀਂ ਆ।
ਦੇਖਿਆ ਲਗਾ ਦੇਖੀ ਇਹਦੀ ਮਾਂ ਤੇ।
ਚਾਚੂ, ਆਇਓ ਆਇਓ। ਲੱਗ ਗਿਆ। ਓ ਮੇਰੇ ਕੱਚਾ, ਓ ਮੇਰੇ ਕੱਚਾ।
ਆ ਯਾਰ ਰੇਤ ਹੀ ਬੜੀ ਆ ਥੱਲੇ, ਰੇਤ ਹੀ ਰੇਤ।
ਹੂੰ ਹੂੰ
ਆਹੋ,
ਲਓ ਬਾਈ, ਚਲੋ ਵੀ ਨਹਾਓ ਫਟਾਫਟ।
ਕਿੱਦਾਂ ਦਾ ਲੱਗਾ ਅੱਜ ਬੜੇ ਦਿਨਾਂ ਬਾਅਦ ਆ ਗਏ?
ਵਧੀਆ ਲੱਗਾ।
ਹੈਂ?
ਪਿੰਡਾਂ ਵਾਲਾ ਮਾਹੌਲ ਪਿੰਡਾਂ ਵਾਲਾ ਹੀ ਹੈ ਤੇ ਸ਼ਹਿਰਾਂ ਵਾਲਾ ਸ਼ਹਿਰਾਂ ਵਾਲਾ ਹੀ ਹੈ।
ਆਹੋ, ਇਹ ਤੇ ਗੱਲ ਹੈਗੀ ਹੈ।
ਪਿੰਡਾਂ 'ਚ ਬੰਬੀਆਂ ਬੁੰਬੀਆਂ ਦੀ ਰੌਣਕ ਆ ਤੇ ਪਿੰਡਾਂ 'ਚ, ਸ਼ਹਿਰਾਂ 'ਚ ਅੰਦਰੇ ਵੜੇ ਰਹੀਦਾ।
ਆਹੋ, ਜਿੱਦਾਂ ਮਰਜ਼ੀ ਨਹਾਓ ਧੋ। ਲਓ ਜੀ, ਨਜ਼ਾਰੇ ਲੈਣ ਦੇ ਚਾਚੂ, ਨਿਆਣੇ ਸਾਰੇ। ਲਓ ਜੀ,
ਖੁਸ਼ੀ ਤੂੰ ਵੀ ਵੱਡੀ ਆ।
ਨਜ਼ਾਰੇ ਲੈਣ ਦੇ ਆ। ਚਲੋ ਗਾਇਸ, ਇਹ ਨਹਾਉਣ ਡੇ ਨਿਆਣੇ।